ਰਾਜਾ ਉਗਰਸੈਨ ਮਥੁਰਾ ਦਾ ਰਾਜਾ ਸੀਗਾ। ਉਹਦਾ ਪੁੱਤਰ ਸੀ ਕੰਸ ਅਤੇ ਪੁੱਤਰੀ ਦਾ ਨਾਂ ਦੇਵਕੀ ਸੀ। ਜਿਹੜਾ ਕੰਸ ਸੀ, ਬਹੁਤ ਅੱਤਿਆਚਾਰੀ, ਕਠੋਰ ਦਿਲ ਵਾਲਾ ਸੀਗਾ। ਉਹਨੇ ਜਵਾਨ ਹੁੰਦਿਆਂ ਹੀ ਆਪਣੇ ਪਿਤਾ ਰਾਜਾ ਉਗਰਸੈਨ ਨੂੰ ਗੱਦੀ ਤੋਂ ਉਤਾਰਤਾ ਅਤੇ ਆਪ ਰਾਜ ਕਰਨ ਲੱਗ ਪਿਆ। ਉਹ ਹਰੇਕ 'ਤੇ ਜ਼ੁਲਮ ਕਰਦਾ ਸੀਗਾ, ਪਰੰਤੂ ਆਪਣੀ ਜਿਹੜੀ ਭੈਣ ਦੇਵਕੀ ਸੀਗੀ, ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ। ਭੈਣ ਦੇਵਕੀ ਦਾ ਵਿਆਹ ਵਾਸੂਦੇਵ ਨਾਲ ਕਰਨ ਲੱਗ ਪਿਆ ਅਤੇ ਜਦੋਂ ਵਿਆਹ ਕਰਦਾ ਤਾਂ ਰਥ ਆਪ ਜੋੜ ਕੇ ਰਥ ਦੇ ਅੱਗੇ ਉਹਨੂੰ ਸਹੁਰੇ ਛੱਡਣ ਜਾ ਰਿਹਾ। ਰਥ ਦੇ ਅੱਗੇ ਅੱਗੇ ਰਸਤੇ ਦੇ ਵਿੱਚ ਭਵਿੱਖਬਾਣੀ ਹੁੰਦੀ ਆ ਵੀ ਜਿਹੜੀ ਦੇਵਕੀ ਦੇ ਅੱਠਵੀਂ ਸੰਤਾਨ ਹੋਊਗੀ, ਅੱਠਵਾਂ ਪੁੱਤਰ ਹੋਊ, ਤੇਰੀ ਮੌਤ ਦਾ ਕਾਰਨ ਹੋਊਗੀ। ਦੇਵਕੀ ਦੇ ਘਰ ਇੱਕ ਇੱਕ ਕਰਕੇ ਸੱਤ ਪੁੱਤਰ ਪੈਦਾ ਹੁੰਦੇ ਨੇ। ਜਦੋਂ ਜਨਮ ਹੁੰਦਾ ਤਾਂ ਉਹ ਹਰੇਕ ਪੁੱਤਰ ਨੂੰ ਨਾਲ ਦੀ ਨਾਲ ਮਾਰ ਦਿੰਦਾ ਗਾ ਅਤੇ ਜਦੋਂ ਦੇਵਕੀ ਦੇ ਅੱਠਵੀਂ ਸੰਤਾਨ ਪੈਦਾ ਹੋਣੀ ਹੁੰਦੀ, ਵਾਸੂਦੇਵ ਦੇ ਇੱਕ ਦੋਸਤ ਨੰਦ ਬਾਬਾ ਅਤੇ ਉਹਦੀ ਪਤਨੀ ਜਸੋਦਾ, ਉਹਨਾਂ ਦੇ ਘਰ ਵੀ ਸੰਤਾਨ ਪੈਦਾ ਹੋਣੀ ਹੁੰਦੀ ਹੈ, ਤਾਂ ਨੰਦ ਬਾਬਾ ਵਾਸੂਦੇਵ ਨੂੰ ਕਹਿੰਦੇ ਨੇ ਵੀ ਜਿਹੜੀ ਤੇਰੇ ਹੁਣ ਅੱਠਵੀਂ ਸੰਤਾਨ ਹੋਊ, ਤੂੰ ਮੇਰੇ ਨਾਲ ਬਦਲ ਲਈ।
ਜਦੋਂ ਵਿਸ਼ਨੂੰ ਦੇ ਅੱਠਵੇਂ ਅਵਤਾਰ ਕ੍ਰਿਸ਼ਨ ਜੀ ਦਾ ਦੇਵਕੀ ਦੀ ਕੁੱਖੋਂ ਜੇਲ੍ਹ ਦੇ ਵਿੱਚ ਜਨਮ ਹੁੰਦਾ ਤਾਂ ਜੇਲ੍ਹ ਦੇ ਵਿੱਚ ਪੂਰਾ ਚਾਨਣ ਹੋ ਜਾਂਦਾ ਅਤੇ ਵਿਸ਼ਨੂੰ ਭਗਵਾਨ ਪ੍ਰਗਟ ਹੋ ਕੇ ਆਪ ਕਹਿੰਦੇ ਨੇ ਕਿ ਵੀ ਜਾ, ਹੁਣ ਤੂੰ ਨੰਦ ਲਾਲ ਦੇ ਬੱਚੇ ਨਾਲ ਇਸ ਨੂੰ ਮੈਨੂੰ ਬਦਲ ਲਿਆ। ਤਾਂ ਉਸੇ
ਵਾਸੂਦੇਵ ਦੀ ਬੇੜੀ ਆਪਣੇ ਆਪ ਖੁੱਲ੍ਹ ਜਾਂਦੀ ਆ ਅਤੇ ਜੇਲ੍ਹ ਦੇ ਸਾਰੇ ਪਹਿਰੇਦਾਰ ਨੇ ਸੌਂ ਜਾਂਦੇ ਨੇ ਅਤੇ ਜੋ ਵੀ ਦਰਵਾਜ਼ੇ ਲੱਗੇ ਹੋਏ ਹੁੰਦੇ ਨੇ, ਆਪਣੇ ਆਪ ਖੁੱਲ੍ਹੀ ਜਾਂਦੇ ਨੇ ਅਤੇ ਵਾਸੂਦੇਵ ਕ੍ਰਿਸ਼ਨ ਭਗਵਾਨ ਨੂੰ ਲੈ ਕੇ ਬਦਲਣ ਚਲਿਆ ਜਾਂਦਾ ਜੀ।
ਹੁਣ ਵਾਸੂਦੇਵ ਇੱਕ ਟੋਕਰੀ ਦੇ ਵਿੱਚ ਪਾ ਕੇ ਕ੍ਰਿਸ਼ਨ ਭਗਵਾਨ ਨੂੰ ਨੰਦ ਬਾਬਾ ਦੇ, ਯਸ਼ੋਦਾ ਦੇ ਘਰ ਬਦਲਣ ਵਾਸਤੇ ਜਮਨਾ ਨਦੀ ਪਾਰ ਕਰਦਾ ਤਾਂ ਜਮਨਾ ਨਦੀ ਉਬਾਲਾ ਲੈਂਦੀ ਆ ਅਤੇ ਕ੍ਰਿਸ਼ਨ ਜੀ ਪੈਰ ਕਰਦੇ ਆ ਤਾਂ ਸ਼ੇਸ਼ਨਾਗ ਆ ਜਿਹੜਾ ਉਹ ਉਹਨਾਂ ਦੇ ਉੱਪਰ ਛਾਂ ਕੀਤੀ ਹੋਈ ਆ ਅਤੇ ਜਮਨਾ ਨਦੀ ਰਸਤਾ ਦੇ ਦਿੰਦੀ ਹੈਗੀ ਅਤੇ ਵਾਸੂਦੇਵ ਯਸ਼ੋਦਾ ਦੇ ਘਰ ਜਾ ਕੇ ਪਈ ਪੰਘੂੜੇ 'ਚ ਕੰਨਿਆ ਨਾਲ ਬਦਲ ਕੇ ਲੈ ਆਉਂਦਾ ਗਾ ਅਤੇ ਕਾਲ ਕੋਠੜੀ ਦੇ ਵਿੱਚ ਅੰਦਰ ਵੜਦਿਆਂ ਹੀ ਉਵੇਂ ਜਿਵੇਂ ਸਾਰੇ ਦਰਵਾਜ਼ੇ ਮੁੜ ਤੋਂ ਬੰਦ ਹੋ ਜਾਂਦੇ।
ਸਵੇਰ ਹੁੰਦਿਆਂ ਹੀ
ਜੇਲ੍ਹ ਦੇ ਵਿੱਚੋਂ ਬੱਚੇ ਦੀ ਰੋਣ ਦੀ ਆਵਾਜ਼ ਸੁ ਸੁਣਾਈ ਦਿੰਦੀ ਆ ਅਤੇ ਪਹਿਰੇਦਾਰ ਜਾ ਕੇ ਕੰਸ ਨੂੰ ਦੱਸਦੇ ਹਨ ਅਤੇ ਦੇਵਕੀ ਦੇ ਬੱਚੇ ਨੇ ਜਨਮ ਲੈ ਲਿਆ। ਤਾਂ ਕੰਸ ਨੂੰ ਪਤਾ ਲੱਗ ਜਾਂਦਾ ਕਿ ਹੁਣ ਦੇਵਕੀ ਦਾ ਅੱਠਵਾਂ ਪੁੱਤਰ, ਜੋ ਮੇਰੀ ਮੌਤ ਦਾ ਕਾਰਨ ਆ, ਉਸਨੇ ਜਨਮ ਲੈ ਲਿਆ। ਤਾਂ ਉਹ ਗੁੱਸੇ ਵਿੱਚ ਜੇਲ੍ਹ ਦੇ ਵਿੱਚ ਆਉਂਦਾ ਅਤੇ ਜਦ ਆ ਕੇ ਦੇਖਦਾ ਕਿ ਦੇਵਕੀ ਦੇ ਬੱਚੀ ਨੇ ਜਨਮ ਲਿਆ ਹੈ, ਤਾਂ ਉਹ ਗੁੱਸੇ ਵਿੱਚ ਆ ਕੇ ਬੱਚੀ ਨੂੰ ਧਰਤੀ ਦੇ ਵੱਲ ਪੈਰਾਂ ਤੋਂ ਫੜ ਕੇ ਸੁੱਟਦਾ ਹੈ ਅਤੇ ਉਹ ਆਕਾਸ਼ ਵਿੱਚ ਉੱਡ ਕੇ ਦੁਰਗਾ ਦਾ ਰੂਪ ਧਾਰਨ ਕਰਕੇ ਆਵਾਜ਼ ਦਿੰਦੀ ਹੈ ਕਿ ਤੇਰੇ ਨੂੰ ਮਾਰਨ ਵਾਲੇ ਨੇ ਤਾਂ ਗੋਕੁਲ ਦੇ ਵਿੱਚ ਆ ਗਿਆ ਹੈ। ਤਾਂ ਫਿਰ ਕ੍ਰਿਸ਼ਨ ਭਗਵਾਨ ਨੂੰ ਮਾਰਨ ਦੇ ਵਾਸਤੇ ਕੰਸ ਨੇ ਬਹੁਤ ਜ਼ਿਆਦਾ ਰੌ ਰੌਚਕ ਰਚੇ, ਪਰ ਉਹ ਹਰ ਵਾਰੀ ਹਾਰਿਆ। ਅੰਤ ਵਿੱਚ ਕ੍ਰਿਸ਼ਨ ਭਗਵਾਨ ਜੀ ਨੇ ਕੰਸ ਦਾ ਅੰਤ ਕਰ।